ਸੁਖਬੀਰ ਸਿੰਘ ਬਾਦਲ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ, ਲੋਕਾਂ ਨੂੰ ਪੂਰੀ ਮਦਦ ਦੇਣ ਦਾ ਕੀਤਾ ਵਾਅਦਾ। ਫਾਈਲ। ਸੁਖਬੀਰ ਸਿੰਘ ਬਾਦਲ ਨੇ ਅੱਜ ਪਠਾਨਕੋਟ ਦੇ ਨਜ਼ਦੀਕ ਲੱਗਦੇ ਪਿੰਡ ਕੋਲੀਆਨ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਪਿਛਲੇ ਵੀਹ ਦਿਨ ਤੋਂ ਪੰਜਾਬ ਹੜ੍ਹ ਦੀ ਮਾਰ ਦੇ ਨਾਲ ਜੂਝ ਰਿਹਾ ਹੈ, ਜਿਸ ਦਾ ਉਹਨਾਂ ਨੂੰ ਬਹੁਤ ਦੁੱਖ ਹੈ। ਇਸ ਸਥਿਤੀ ਪੈਦਾ ਹੋਣ ਦੇ ਨਾਲ ਲੋਕਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਹੈ। ਗੱਲ ਕੀਤੀ ਜਾਵੇ ਤਾਂ ਜਾਨੀ ਨੁਕਸਾਨ ਭਾਵੇਂ ਹੀ ਘੱਟ ਹੋਇਆ ਹੈ, ਪਰ ਲੋਕਾਂ ਦਾ ਮਾਲੀ ਨੁਕਸਾਨ ਜ਼ਿਆਦਾ ਹੋਇਆ ਹੈ। ਕਿੰਨੇ ਹੀ ਲੋਕਾਂ ਦੇ ਘਰ ਇਹਨਾਂ ਹੜ੍ਹਾਂ ਦੀਆਂ ਚਪੇਟ ਵਿੱਚ ਆ ਗਏ, ਜਿਸ ਕਾਰਨ ਉਹਨਾਂ ਦੇ ਕੋਲ ਰਹਿਣ ਨੂੰ ਕੋਈ ਵੀ ਥਾਂ ਨਹੀਂ ਬਚਿਆ। ਲੋਕ ਆਪਣੇ ਘਰਾਂ ਤੋਂ ਬੇਘਰ ਹੋ ਗਏ ਹਨ, ਜਿਸ ਦਾ ਉਹਨਾਂ ਨੂੰ ਬਹੁਤ ਹੀ ਦੁੱਖ ਹੈ। ਇੱਥੋਂ ਤੱਕ ਕਿ ਉਹਨਾਂ ਨੂੰ ਆਪ ਕੀ ਉਹਨਾਂ ਦੇ ਪਸ਼ੂਆਂ ਨੂੰ ਵੀ ਖਾਣ ਨੂੰ ਕੁਝ ਨਹੀਂ ਮਿਲਿਆ। ਕਈ ਕਈ ਦਿਨ ਉਹਨਾਂ ਲੋਕਾਂ ਨੇ ਭੁੱਖੇ ਰਹਿ ਕੇ ਗੁਜ਼ਾਰੇ ਹਨ, ਪਰ ਪੰਜਾਬ ਅਜੇ ਵੀ ਆਪਣੀ ਹਿੰਮਤ ਨਹੀਂ ਹਾਰਦਾ। ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਹਨ, ਇੱਕ ਦੂਜੇ ਦਾ ਪੂਰਾ ਸਾਥ ਦੇ ਰਹੇ ਹਨ। ਇਹ ਦੇਖ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਲੋਕਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ। ਇੱਥੇ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਕੋਲੋਂ ਜਿੰਨੀ ਵੀ ਮਦਦ ਹੋ ਸਕੇਗੀ, ਉਹ ਪੰਜਾਬ ਦੀ ਪੂਰੀ ਮਦਦ ਕਰਨਗੇ। ਉਹ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਨ। ਲੋਕਾਂ ਨੂੰ ਜਿਸ ਕਿਸੇ ਚੀਜ਼ ਦੀ ਵੀ ਜ਼ਰੂਰਤ ਹੈ, ਉਹ ਆਪਣੇ ਇਲਾਕੇ ਦੇ ਅਫਸਰਾਂ ਨੂੰ ਦੱਸ ਸਕਦੇ ਹਨ, ਤਾਂ ਜੋ ਉਹ ਉਹਨਾਂ ਦੀਆਂ ਜ਼ਰੂਰਤਾਂ ਦੀਆਂ ਲਿਸਟਾਂ ਤਿਆਰ ਕਰ ਲੈਣ ਅਤੇ ਉਹਨਾਂ ਤੱਕ ਬਣਦੀ ਮਦਦ ਪਹੁੰਚਾਈ ਜਾ ਸਕੇ।
ਦੇਖੋ, ਇੱਕ ਤਾਂ ਇਮੀਡੀਏਟਲੀ ਮੈਂ ਸਾਰੇ ਕਿਸਾਨਾਂ ਤੇ ਗਰੀਬਾਂ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਜਿੰਨੇ ਸਾਡੇ ਬੈਂਕ ਦੇ ਕਰਜ਼ੇ ਹੈ, ਜਿੰਨੇ ਕੋਆਪਰੇਟਿਵ ਬੈਂਕ ਦੇ ਕਰਜ਼ੇ, ਉਹ ਬਿਲਕੁਲ ਉਹਨਾਂ ਨੂੰ ਮਾਫ ਕਰਨੇ ਚਾਹੀਦੇ ਹੈ ਸਰਕਾਰ ਨੂੰ।
ਜੀ। ਜੀ।
ਬਾਕੀ ਇਸ ਇਲਾਕੇ ਵਿੱਚ ਬਹੁਤ ਵੱਡਾ ਨੁਕਸਾਨ ਅਹ, ਇੱਕ ਤਾਂ ਜ਼ਮੀਨ ਦਾ ਹੋਇਆ, ਸਾਰੀ ਦੁਕਾਨਾਂ ਦਾ ਹੋਇਆ। ਇਹਦੀ ਕੰਪਨਸੇਸ਼ਨ ਇਮੀਡੀਏਟਲੀ, ਮੈਂ ਹੈਰਾਨ ਹਾਂ, ਹਲੇ ਤੱਕ ਕੋਈ ਕੰਪਨਸੇਸ਼ਨ ਸਰਕਾਰ ਤੋਂ ਅਨਾਉਂਸ ਹੀ ਨਹੀਂ ਕੀਤੀ ਗਈ। ਸਰਕਾਰ ਨੂੰ ਇਮੀਡੀਏਟਲੀ ਕੰਪਨਸੇਸ਼ਨ ਅਨਾਉਂਸ ਕਰਨੀ ਚਾਹੀਦੀ ਹੈ। ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿੰਦਾ ਕਿ ਜਿਸ ਦਿਨ ਪਾਣੀ ਉਹਨਾਂ ਦੇ ਜ਼ਮੀਨਾਂ ਦਾ ਲੈਵਲ ਚਲੇ ਗਏ, ਅਸੀਂ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਟਰੈਕਟਰ ਨਾਲ ਮਸ਼ੀਨਰੀ ਲਿਆ ਕੇ ਤੇ ਅਸੀਂ ਸੇਵਾ ਕਰਕੇ ਸਾਰੇ ਪੱਧਰੇ ਅਸੀਂ ਅਕਾਲੀ ਦਲ ਤਰਫੋਂ ਕਰਾਂਗੇ।
ਬਿਲਕੁਲ, ਅੱਗੇ ਪੁਲ ਵੀ।
ਸਰਕਾਰ ਤਾਂ ਐਟ the moment ਜਮਾਂ ਹੀ ਡੈਡ ਹੈ, ਪਰ ਮੈਂ ਲੋਕਾਂ ਨੂੰ ਹੌਸਲਾ ਦਿੰਦਾ, ਚਲੋ ਨੁਕਸਾਨ ਤਾਂ ਹੋ ਗਿਆ, ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਹਲਕੇ ਚਾਰਜ ਦੱਸਿਆ, ਕਿਸੇ ਚੀਜ਼ ਦੀ ਲੋੜ ਹੋਏ ਸਾਨੂੰ ਮੈਨੂੰ ਟੈਲੀਫੋਨ ਕਰ ਦੇਣ, ਨਾਲ ਦੇ ਨਾਲ ਮੈਂ ਭੇਜ ਦੂੰਗਾ। ਪਰ ਜਿਹੜੀ ਇਹਨਾਂ ਦੀ ਜ਼ਮੀਨਾਂ ਵਿੱਚ ਸਿਲਟ ਚੱਲ ਜਾਊਗਾ, ਪਾਣੀ ਹੋਊਗਾ, ਉਹ ਸਾਰਾ ਪੱਧਰਾ ਅਸੀਂ ਅਕਾਲੀ ਦਲ ਕਰਾਂਗੇ।
ਇੱਕ ਇੱਕ ਸੁਖਬੀਰ ਜੀ, ਬੜੀ ਆ ਆ ਇਹ ਆਣੀ ਆ ਜਿਹੜੀ ਜਿਹੜੀ ਸਿਲਟ ਆ ਗਈ ਆ, ਜਿਹੜੀ ਖੇਤਾਂ ਦੇ ਵਿੱਚ ਆ ਗਈ ਆ, ਫਿਰ ਹੁਣ ਜਦੋਂ ਇਸ ਖੇ- ਖੇਤਾਂ ਨੂੰ ਸ- ਅਗਲੀ ਫਸਲ ਵਾਸਤੇ ਤਿਆਰ ਕਰਨਾ ਹੈ ਤਾਂ ਉਹ ਪੁੱਟਣੀ ਪੈਣੀ ਹੈ ਜੀ। ਉਹ ਵੀ ਥੋੜਾ ਜਿਹਾ ਸਰਕਾਰ ਹੋ ਗਈ ਮਾਈਨਿੰਗ ਦਾ ਬਾਅਦ ਵਿੱਚ ਇਹਨਾਂ ਨੇ ਉਹ ਜੀ।
ਹਾਂ, ਕੋਈ ਫਰਕ ਨਹੀਂ ਪੈਂਦਾ, ਅਕਾਲੀ ਦਲ ਅੱਗੇ ਲੱਗੂਗਾ ਤੇ ਪਰਚੇ ਕਰਨਾ ਸਾਡੇ ਤੇ ਕਰ ਦੇਣ। ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਤੇ ਅਸੀਂ ਆਪਣੇ ਸਾਰੇ ਮਸ਼ੀਨਰੀ ਲੈ ਕੇ ਆਵਾਂਗੇ ਤੇ ਅਸੀਂ ਕਿਸਾਨਾਂ ਦੀ ਮਦਦ ਕਰਕੇ ਸਾਰੀ ਲੈਵਲ ਜ਼ਮੀਨ ਕਰ ਦਾਂਗੇ।
ਜੀ। ਆ ਬਿਲਕੁਲ ਇਹ।
ਸਰ ਸਰ ਆਮ ਆਦਮੀ ਪਾਰਟੀ ਦਾ ਦੌਰੇ ਕੀਤੀ ਜਾ ਰਹੀ ਹੈ, ਕੀ ਦੇਖਦੇ ਹੋ?
ਮੈਂ ਆਮ ਆਦਮੀ ਪਾਰਟੀ ਦਾ ਕੋਈ
ਦੇਖੋ, ਸੰਜੇ ਸਿੰਘ ਵੀ ਪਹੁੰਚੇ ਸੀ, ਉਹਨਾਂ ਨੇ ਮੌਕੇ ਦੌਰਾ ਕੀਤਾ ਗਿਆ।
ਮੈਂ ਮੈਂ- ਛੱਡੋ।